ਜਿਸ ਨੇ ਇੱਕ ਬਦਨਾਮ ਅੰਗਰੇਜ਼ ਅਫਸਰ ਨੂੰ ਕੈਨੇਡਾ ਦੀ ਕੋਟ ਵਿੱਚ ਜਾ ਕੇ ਗੋਲੀ ਮਾਰੀ ਸੀ ਦੋਸਤੋ ਸ਼ਹੀਦ ਉਦਮ ਸਿੰਘ ਬਾਰੇ ਤਾਂ ਤੁਸੀਂ ਬਹੁਤ ਸੁਣਿਆ ਹੋਣਾ ਪਰ ਉਦਮ ਸਿੰਘ ਤੋਂ ਵੀ 26 ਸਾਲ ਪਹਿਲਾਂ ਇੱਕ ਸਿੱਖ ਸੂਰਮਾ ਹੋਇਆ ਜਿਸ ਨੇ ਇੱਕ ਗੋਰੇ ਅਫਸਰ ਨੂੰ ਗੱਡੀ ਚੜਾਇਆ ਸੀ ਬੜੀ ਅਫਸੋਸ ਦੀ ਗੱਲ ਹੈ ਕਿ ਇਸ ਸੂਰਮੇ ਬਾਰੇ ਕੋਈ ਜਾਣਦਾ ਹੀ ਨਹੀਂ ਆਓ ਅੱਜ ਤੁਹਾਨੂੰ ਭਾਈ ਮੇਵਾ ਸਿੰਘ ਲੋਪੋਕੇ ਦੇ ਕਾਰਨਾਮੇ ਤੋਂ ਜਾਣੂ ਕਰਵਾਉਂਦੇ ਹਾਂ ਅਮਰੀ ਸਰ ਜਿਲ੍ਹੇ ਚ ਪੈਂਦੇ ਪਿੰਡ ਲੋਪੋਕੇ ਦੇ ਜੰਮਿਆ ਮੇਵਾ ਸਿੰਘ 1906 ਸੀ ਵਿੱਚ ਸਮੁੰਦਰੀ ਜਾਜ ਨੇ ਪੰਜਾਬ ਤੋਂ ਕੈਨੇਡਾ ਵੱਲ ਤੁਰ ਪਿਆ ਤੇ ਕੈਨੇਡਾ ਵਿੱਚੋਂ ਵੈਨਕੂਵਰ ਆਉਤਰਿਆ ਤੇ ਇੱਕ ਮਿਲ ਵਿੱਚ ਕੰਮ ਕਰਨ ਲੱਗਾ। ਅੰਗਰੇਜ਼ ਸਰਕਾਰ ਪੰਜਾਬ ਦੀ ਮਾਲੀ ਹਾਲਤ ਖੱਤਾ ਕਰ ਰਹੀ ਸੀ ਤੇ ਸਿੱਖਾਂ ਨੇ ਕਮਾਈਆਂ ਕਰਨ ਲਈ ਬਾਹਰਲੇ ਦੇਸ਼ਾਂ ਵੱਲ ਜਾਣਾ ਸ਼ੁਰੂ ਕਰ ਦਿੱਤਾ ਸੀ। ਹੁਣ ਤੱਕ ਕੈਨੇਡਾ ਵਿੱਚ ਕਾਫੀ ਸਿੱਖ ਪਹੁੰਚ ਚੁੱਕੇ ਸਨ ਪਰ ਉਹਨਾਂ ਦੀ ਹਾਲਤ ਬਹੁਤ ਮੰਦੀ ਸੀ। ਉਦੋਂ ਕੈਨੇਡਾ ਵਿੱਚ ਸਿੱਖਾਂ ਨਾਲ ਬਹੁਤ ਵਿਤਕਰਾ ਕੀਤਾ ਜਾਂਦਾ ਸੀ। ਕੈਨੇਡਾ ਦੀ ਨਸਲਵਾਦੀ ਸਰਕਾਰ ਵੀ ਏਸ਼ੀਆਈ ਲੋਕਾਂ ਖਿਲਾਫ ਕਾਲੇ ਕਾਨੂੰਨ ਬਣਾ ਰਹੀ ਸੀ। 1907 ਵਿੱਚ ਕੈਨੇਡਾ ਸਰਕਾਰ ਨੇ ਉੱਥੇ ਰਹਿੰਦੇ ਭਾਰਤੀਆਂ ਤੋਂ ਵੋਟ ਦਾ ਹੱਕ ਵੀ ਖੋਹ ਲਿਆ। ਸਿੱਖ ਸਮਝ ਚੁੱਕੇ ਸਨ ਕਿ ਹੁਣ ਸਾਨੂੰ ਅਦਾਲਤਾਂ ਵਿੱਚ ਕੋਈ ਨਿਆਂ ਨਹੀਂ ਮਿਲਣਾ। ਇਸ ਲਈ ਉਹ ਲੰਬਾਂ ਦਾ ਉਹ ਕੇ ਸੰਘਰਸ਼ ਦੀ ਤਿਆਰੀ ਕਰਨ ਲੱਗੇ ਸਿੱਖਾਂ ਨੇ ਖਾਲਸਾ ਦਿਵਾਨ ਸੁਸਾਇਟੀ ਨਾਮ ਦੀ ਇੱਕ ਸੰਸਥਾ ਬਣਾਈ ਤੇ ਕੈਨੇਡਾ ਵਿੱਚ ਗੁਰਦੁਆਰੇ ਬਣਾਉਣੇ ਸ਼ੁਰੂ ਕਰ ਦਿੱਤੇ ਪਹਿਲੇ ਗੁਰਦੁਆਰੇ ਦੀ ਸਥਾਪਨਾ ਵਿੱਚ ਭਾਈ ਮੀਵਤ ਸਿੰਘ ਨੇ ਖਾਸ ਭੂਮਿਕਾ ਨਿਭਾਈ ਸੀ ਇੱਥੇ 21 ਜੂਨ 1988 ਨੂੰ ਉਹਨਾਂ ਨੇ ਅਮਰਿਤ ਛਕਿਆ ਅਤੇ ਨਵੇਂ ਬਣੇ ਗੁਰਦੁਆਰੇ ਦੀ ਸੇਵਾ ਸੰਭਾਲ ਵਿੱਚ ਜੁਟ ਗਏ ਉਹ ਮੇਲ ਵਿੱਚ ਕੰਮ ਵੀ ਕਰਦੇ ਸਨ ਤੇ ਗੁਰਦੁਆਰੇ ਵਿੱਚ ਪਾਟੀ ਵਜਾਉ ਵੀ ਸੇਵਾ ਨਿਭਾਉਂਦੇ ਸਨ ਗੁਰਦੁਆਰੇ ਵਿੱਚ ਸੇਵਾ ਨਿਭਾਉਂਦੇ ਭਾਈ ਮੀਵਤ ਸਿੰਘ ਵੈਨਕੂਵਰ ਵਿੱਚ ਹੋ ਰਹੀ ਰਾਜਨੀਤੀ ਨੂੰ ਚੰਗੀ ਤਰ੍ਹਾਂ ਸਮਝਦੇ ਸਨ ਇੱਕ ਸਤਿਉਸ਼ੰਤ ਸੁਫਾਣ ਦੇਣ ਵਾਲੇ ਕੁਝ ਗਦਾਰ ਪੰਜਾਬੀ ਆਪਕਿੰਸਨ ਪਹਿਲਾਂ ਪੰਜਾਬ ਤੇ ਫਿਰ ਕਲਕੱਤੇ ਵਿੱਚ ਪੁਲਸ ਦੀ ਨੌਕਰੀ ਕਰਦਾ ਰਿਹਾ ਸੀ ਉਸ ਦਾ ਪਿਓ ਇੱਕ ਅੰਗਰੇਜ਼ ਅਫਸਰ ਸੀ ਪਰ ਮਾਂ ਭਾਰਤੀ ਸੀ ਜਿਸ ਕਰਕੇ ਉਹ ਪੰਜਾਬੀ ਚੰਗੀ ਤਰ੍ਹਾਂ ਸਮਝ ਲੈਂਦਾ ਸੀ ਤੇ ਬੋਲ ਵੀ ਲੈਂਦਾ ਸੀ ਉਸ ਨੇ ਗਦਰ ਦੀ ਸਿੱਖਾ ਨੂੰ ਪਾੜਨ ਲਈ ਆਪਣੇ ਕੁਝ ਮੁਖਬਰ ਬਣਾ ਰੱਖੇ ਸਨ ਜਿਸ ਵਿੱਚ ਬੇਲਾ ਸਿੰਘ ਜਿਆਨ ਨਾਮ ਦਾ ਬੰਦਾ ਮੋਰੀ ਸੀ ਇਹ ਹੁਸ਼ਿਆਰਪੁਰ ਜ਼ਿਲ੍ਹੇ ਚ ਪੈਂਦੇ ਜਿਆਨਪਿੰਡ ਤੋਂ ਸੀ ਜੋ ਬਾਸੀਕਲਾ ਪਿੰਡ ਦੇ ਨਜ਼ਦੀਕ ਹੈ ਇਹ ਬੇਲਾ ਸਿੰਘ ਜਿਆਨ ਸਿੱਖਾਂ ਦੀਆਂ ਮੀਟਿੰਗਾਂ ਵਿੱਚ ਸ਼ਾਮਲ ਹੋ ਜਾਂਦਾ ਸੀ ਅਤੇ ਸਾਰੀ ਰਿਪੋਰਟ ਆ ਕੇ ਆਪਕਿੰਸਨ ਨੂੰ ਦੇ ਦਿੰਦਾ ਸੀ ਭਾਈ ਮੀਵਾ ਸਿੰਘ ਨੇ ਵੀ ਗ ਜਦ ਗਦਰੀ ਬਾਬੇ ਕਦਰ ਕਰਨ ਲਈ ਪੰਜਾਬ ਨੂੰ ਪਰਤਣ ਲੱਗੇ ਤਾਂ ਹੌਪ ਕਿਸਲ ਦੀ ਸ਼ਹਿਰ ਤੇ ਹੀ ਬਲੇਜਿਆ ਨੇ 5 ਸਤੰਬਰ 1914 ਨੂੰ ਵੈਨਕੂਵਰ ਦੇ ਗੁਰਦੁਆਰੇ ਵਿੱਚ ਕੱਟੀ ਹੋਈ ਸੰਗਤ ਤੇ ਗੋਲਗੱਤ ਲਾ ਦਿੱਤਨਾ ਸੋਸਾਇਟੀ ਦੇ ਪ੍ਰਧਾਨ ਭਾਈ ਭਾਗ ਸਿੰਘ ਅਤੇ ਭਾਈ ਬਤਨ ਸਿੰਘ ਸੰਗਤ ਨੂੰ ਬਚਾਉਂਦੇ ਹੋਏ ਸ਼ਹੀਦ ਹੋ ਗਏ ਉੱਥੇ ਮੌਜੂਦ ਸੰਗਤ ਵਿੱਚੋਂ 5 ਹੋਰ ਸਿੱਖ ਵੀ ਚੱਕਮੀ ਹੋ ਗਏ ਇਹ ਘਟਨਾ ਕਨੇਡਾ ਵਿੱਚ ਸਿੱਖ ਇਤਿਹਾਸ ਦਾ ਸਭ ਤੋਂ ਦਰਦਨਾਕ ਪੰਨਾ ਸੀ ਜਦੋਂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਹਜ਼ੂਰੀ ਵਿੱਚ ਹੀ ਸੇਖਾ ਗੁਆਂ ਨੂੰ ਗੋਲਗੱਮਾਰ ਕੇ ਸ਼ਹੀਦ ਕਰ ਦਿੱਤਾ ਗਿਆ ਭਾਈ ਮੀਵਾ ਸਿੰਘ ਉਸ ਵੇਲੇ ਸੰਗਤ ਵਿੱਚ ਮੌਜੂਦ ਸਨ ਇਸ ਘਟ ਹਬਕਿੰਸਨ ਅਤੇ ਰੀਡ ਮੁਕਤ ਹੋ ਚੀ ਸਨ ਜਿਨ੍ਹਾਂ ਵੱਲੋਂ ਇਹ ਸਾਰਾ ਕਾਰਾ ਕਰਵਾਇਆ ਗਿਆ ਸੀ ਢੋਲੀ ਚੋਕ ਤੇ ਗਦਰ ਬੇਲਾ ਜਾਨ ਖਿਲਾਫ ਵੈਨਕੂਵਰ ਦੀ ਅਦਾਲਤ ਵਿੱਚ ਸਿੰਘਾਂ ਨੂੰ ਸ਼ਹੀਦ ਕਰਨ ਦਾ ਮੁਕੱਦਮਾ ਚੱਲਿਆ ਪਰ ਦੁਸ਼ਟ ਵਿਲੀਅਮ ਹਬਕਿੰਸਨ ਉਸਦੇ ਪੱਖ ਵਿੱਚ ਆ ਕੇ ਖੜ ਗਿਆ ਕਿ ਬੇਲੇ ਜਾਨ ਨੇ ਸੈਲਫ ਡਿਫੈਂਸ ਵਿੱਚ ਗੋਲੀ ਚਲਾਈ ਹੈ ਸਿੱਖ ਜਾਂਦੇ ਸਨ ਕਿ ਉਹ ਬੇਲਾ ਜਾਨ ਨੂੰ ਸਜ਼ਾ ਨਹੀਂ ਹੁਣ ਦੇਵੇਗਾ ਇਸ ਹਨੇ ਆਵਰ ਤੋਂ ਭਾਈ ਮੀਵਾ ਸਿੰਘ ਨੇ ਖੁਦ ਨਿਆਂ ਕਰਨ ਦਾ ਫੈਸਲਾ ਕਰ ਲਿਆ ਮੁਕੱਦਮੇ ਦੀ ਤਰੀਕ ਨੂੰ ਬੇਲੇ ਜਾਨ ਦੇ ਹੱਕ ਵਿੱਚ ਗਵਾਹੀ ਦੇਣ ਲਈ ਹਬਕਿੰਸਨ ਅਦਾਲਤ ਪਹੁੰਚਿਆ ਅਜੇ ਤਾਂ ਉਹ ਬਰਾਂਡੇ ਤੱਕ ਹੀ ਪਹੁੰਚਾ ਸੀ ਜਦੋਂ ਭਾਈ ਮੀਵਾ ਤੇ ਦੂਜੇ ਵਿੱਚ ਰਵਲਵਰ ਲਾ ਕੇ ਦੋਵਾਂ ਹੱਥਾਂ ਚੋਂ ਵਾਰੀ-ਵਾਰੀ ਗੋਲੀਆਂ ਦਾਗ ਦਿੱਤੀਆਂ। ਉਪਕਿੰਸਨ ਤਾਂ ਮੌਕੇ ਤੇ ਹੀ ਮਾਰਿਆ ਗਿਆ ਤੇ ਭਾਈ ਸਾਹਿਬ ਉਤੋਂ ਭੱਜੇ ਨਹੀਂ। ਸਦੋਂ ਖੁਦ ਨੂੰ ਤਿਆਰ ਸਮੇਂ ਤੇ ਪੁਲਸ ਦੇ ਹਵਾਲੇ ਕਰ ਦਿੱਤਾ। 3 ਜੁਲਾਈ 1914 ਨੂੰ ਭਾਈ ਮੀਵਾ ਸਿੰਘ ਦੇ ਮੁਕਦਮੇ ਦੀ ਸੁਣਵਾਈ ਹੋਈ। ਸਜ਼ਾ ਬਾਰੇ ਤਾਂ ਭਾਈ ਸਾਹਿਬ ਨੂੰ ਪਹਿਲਾਂ ਹੀ ਪਤਾ ਸੀ ਪਰ ਮੁਕਦਮੇ ਦੌਰਾਨ ਉਹਨਾਂ ਨੇ ਇਤਿਹਾਸਕ ਬਿਆਨ ਦਿੱਤੇ। ਭਾਈ ਸਾਹਿਬ ਦੇ ਬਿਆਨ ਕੁਝ ਇਸ ਤਰ੍ਹਾਂ ਸਨ ਮੇਰਾ ਨਾਮ ਮੀਵਾ ਸਿੰਘ ਹੈ। ਮੈਂ ਰੱਬ ਤੋਂ ਡਰਨ ਵਾਲਾ ਬੰਦਾ ਹਾਂ ਜੋ ਹਰ ਰੋਜ਼ ਅਰਦਾਸ ਕਰਦਾ ਹੈ। ਮੇਰੀ ਜ਼ੁਬਾਨ ਵਿੱਚ ਐਸੇ ਸ਼ਬਦ ਨਹੀਂ ਹਨ ਜੋ ਬਿਆਨ ਕਰ ਸਕਣ ਕਿ ਅਸੀਂ ਸਿੱਖ ਗੁਰਦੁਆਰੇ ਵਿੱਚ ਅਰਦਾਸ ਕਰਨ ਜਾਂਦੇ ਹਾਂ ਪਰ ਇਹਨਾਂ ਪਾਪੀਆਂ ਨੇ ਗੁਰਦੁਆਰੇ ਵਿੱਚ ਗੋਲੀ ਚਲਾ ਕੇ ਅਤੇ ਭਾਈ ਪਾਗ ਸਿੰਘ ਦਾ ਕਤਲ ਕਰਕੇ ਗੁਰਦੁਆਰੇ ਦੀ ਪਵਿੱਤਰਤਾ ਦਾ ਭੰਗ ਕੀਤਾ ਹੈ ਇਹਨਾਂ ਪਾਪੀਆਂ ਨੇ ਦੋ ਮਾਸੂਮ ਬੱਚਿਆਂ ਨੂੰ ਯਤੀਮ ਬਣਾਇਆ ਹੈ ਦੁਸ਼ਟਾਂ ਵੱਲੋਂ ਗੁਰਦੁਆਰੇ ਵਿੱਚ ਕੀਤੇ ਇਹਨਾਂ ਕਾਰਿਆਂ ਨੇ ਮੇਰੇ ਸੀਨੇ ਵਿੱਚ ਅੱਗ ਲਾ ਦਿੱਤੀ ਇਹ ਸਭ ਕਿਸੇ ਲਈ ਮਿਸਟਰ ਰੀਡ ਅਤੇ ਮਿਸਟਰ ਹੌਪਕਿੰਗ ਜ਼ਿੰਮੇਵਾਰ ਹਨ ਮੈਂ ਆਪਣੇ ਭਾਈਚਾਰੇ ਅਤੇ ਧਰਮ ਦੀ ਅਣਖ ਲਈ ਹੌਪਕਿੰਸਨ ਦਾ ਕਤਲ ਕੀਤਾ ਹੈ ਮੈਂ ਇਹ ਸਭ ਕੁਝ ਬਰਦਾਸ਼ਤ ਨਹੀਂ ਕਰ ਸਕਦਾ ਜੱਜ ਸਾਹਿਬ ਜੇ ਇਹ ਸਭ ਕੁਝ ਤੁਹਾਡੇ ਚਰਚ ਵਿੱਚ ਹੋਇਆ ਹੁੰਦਾ ਤਾਂ ਤੁਸੀਂ ਇਸਾਈਆਂ ਨੇ ਵੀ ਇਹ ਬਰਦਾਸ਼ਤ ਨਹੀਂ ਕਰਨਾ ਕਿਉਂਕਿ ਜੀਹਾਂਕਰਨ ਨਾਲ ਤੁਸੀਂ ਆਪਣੇ ਆਪ ਨੂੰ ਮਰਦਾ ਕੌਮ ਸਮਝਣਾ ਸੀ ਕਿਸੇ ਵੀ ਸਿੱਖ ਲਈ ਗੁਰਦੁਆਰੇ ਵਿੱਚ ਇਹ ਸਭ ਕੁਝ ਹੁੰਦਾ ਵੇਖਣ ਨਾਲੋ ਮਰ ਜਾਣਾ ਕਿਤੇ ਚੰਗਾ ਹੈ ਮੈਨੂੰ ਕਿਸੇ ਇਨਸਾਫ ਦੀ ਆਸ ਨਹੀਂ ਮੈਨੂੰ ਪਤਾ ਹੈ ਕਿ ਮੈਂ ਆਪਕਿੰਸਨ ਨੂੰ ਗੋਲੀ ਮਾਰੀ ਹੈ ਅਤੇ ਇਸ ਵਾਸਤੇ ਮੈਨੂੰ ਮਰਨਾ ਪਵੇਗਾ ਤੇ ਮੈਂ ਇਹ ਬਿਆਨ ਇਸ ਤਰ੍ਹਾਂ ਕੇ ਦੇ ਰਿਹਾ ਹਾਂ ਤਾਂ ਜੋ ਲੋਕਾਂ ਨੂੰ ਪਤਾ ਲੱਗ ਸਕੇ ਕਿ ਸਾਡੇ ਨਾਲ ਇੱਥੇ ਕੀ ਵਰਤਾਓ ਹੁੰਦਾ ਰਿਹਾ ਹੈ ਸਾਨੂੰ ਜੱਜਾਂ ਕੋਲੋਂ ਪੁਲਿਸ ਕੋਲੋਂ ਜਾਂ ਕਿਸੇ ਹੋਰ ਕੋਲੋਂ ਕਦੀ ਇਨਸਾਫ ਨਹੀਂ ਮਿਲਿਆ ਇਸ ਬਿਆਨ ਮੰਗਰੋ ਅਦਾਲਤ ਨੇ ਸਿਰਫ 1 ਘੰਟੇ 40 ਮਿੰਟਾਂ ਵਿੱਚ ਫੈਸਲਾ ਕਰਦਿਆਂ ਭਾਈ ਸਾਹਿਬ ਨੂੰ ਸਜ਼ਾਏ ਮੌਤ ਸੁ ਨਿਊ ਵਸਟਮਨਿਸਟਰ ਦੀ ਪ੍ਰੋਵੈਂਸ਼ੀਅਲ ਜੇਲ੍ਹ ਵਿੱਚ ਸਵੇਰੇ ਪੌਣੇ 8 ਵਜੇ ਭਾਈ ਮੀਵਾ ਸਿੰਘ ਹਸਦੇ ਹਸਦੇ ਫਾਂਸੀ ਦੇ ਚੜ ਗਏ। ਦੋਸਤੋ ਇੱਥੇ ਮੈਂ ਇੱਕ ਬੇਨਤੀ ਕਰਨਾ ਚਾਹਾਂਗਾ ਕਿ ਇਸ ਵੀਡੀਓ ਨੂੰ ਇੰਨਾ ਸ਼ੇਅਰ ਕਰਿਓ ਕਿ ਪੰਜਾਬ ਦਾ ਬੱਚਾ-ਬੱਚਾ ਭਾਈ ਮੀਵਾ ਸਿੰਘ ਤੋਂ ਜਾਣੂ ਹੋ ਜਾਵੇ ਤੇ ਸਾਡਾ ਇਹ ਸਿੱਖੀ ਦੀ ਭਗਤ ਸਿੰਘ ਅਤੇ ਉਧਮ ਸਿੰਘ ਦੀ ਕਤਾਰ ਵਿੱਚ ਮੋਰੀ ਬਣੀ। ਜੇਲ੍ਹ ਦੇ ਬਾਹਰ 400 ਦੇ ਕਰੀਬ ਸਿੱਖ ਵਿਰਾਗ ਵਿੱਚ ਨਾਰੇ ਲਾ ਰਹੇ ਸਨ। ਸ਼ਹੀਦ ਭਾਈ ਮੀਵਾ ਸਿੰਘ ਅਮਰ ਰਹੇ। ਸ਼ਹੀਦ ਭਾਈ ਮੀਵਾ ਸਿੰਘ ਅਮਰ ਰਹੇ। ਇੰਨਾਂ ਜਕਾਰੀਆਂ ਦੀ ਗੂੰਜ ਵਿੱਚ ਛੀਦੀ ਪਾਉਂਦਾ ਇਹ ਮੰਜ਼ਰ ਵਾਕਈ ਬਹੁਤ ਰਫਾਨੀ ਰਿਹਾ ਹੋਵੇਗਾ।